ਮੈਂ ਤੁਹਾਡਾ ਪ੍ਰਧਾਨ ਮੰਤਰੀ ਬਾਜੇਕੇ ਬਠਿੰਡਾ ਜੇਲ੍ਹ ਚੋਂ ਬੋਲਦਾ। ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੱਲ੍ਹ ਦੀ ਅਸੀਂ ਭੁੱਖ ਹੜਤਾਲ ਮੈਂ ਸ਼ੁਰੂ ਕੀਤੀ ਹੈ। ਇਹ ਸਾਡੇ ਇਹਨਾਂ ਨੇ ਗੁਪਤ ਕੈਮਰੇ ਇਹਨਾਂ ਸਾਡੇ ਖੁਰਿਆਂ ਦੇ ਵਿੱਚ, ਬਾਥਰੂਮਾਂ ਦੇ ਵਿੱਚ ਵੀ ਲਾਤੇ ਬਠਿੰਡਾ ਜੇਲ੍ਹ ਵਾਲਿਆਂ ਨੇ, ਤੇ ਬਹੁਤ ਸਾਡੇ ਨਾਲ ਸਲੂਕ ਭੈੜਾ ਕਰਦੇ ਨੇ ਤੇ ਬਹੁਤ ਮਾੜਾ ਕਰਦੇ, ਤੇ ਨਾ ਸਾਨੂੰ ਗੁਰੂ ਘਰ ਵੀ ਨਹੀਂ ਜਾਣ ਦਿੰਦੇ। ਕਹਿੰਦੇ ਅਸੀਂ ਗੁਰੂ ਘਰ ਮੱਥਾ ਟੇਕਣ ਨਹੀਂ ਤੁਹਾਨੂੰ ਜਾਣ ਦੇਣਾ, ਨਾ ਗੁਰੂ ਘਰੇ ਜਾਣ ਦਿੰਦੇ ਆ। ਸਾਡੇ ਨਾਲ ਬਹੁਤ ਧੱਕਾ ਕਰਦੇ ਆ। ਤੇ ਅਸੀਂ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਕਿ ਸਿੱਖਾਂ ਦੇ ਵਿੱਚ ਭੁੱਖ ਹੜਤਾਲ ਦਾ ਇਹ ਕਿ ਨਹੀਂ ਰੱਖਣੀ ਚਾਹੀਦੀ, ਪਰ ਸਾਨੂੰ ਮਜਬੂਰੀ ਖਾਤਰ ਇੱਥੇ ਭੁੱਖ ਹੜਤਾਲ ਹੁਣ ਕੀ ਕਰੀਏ, ਰੱਖਣੀ ਪੈਣੀ ਹੈ। ਤੇ ਬਾਕੀ ਪੰਥ ਨੂੰ ਇਹ ਵੀ ਬੇਨਤੀ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ, ਸਾਰੇ ਸਾਡੇ ਸਿੰਘ ਇੱਥੇ ਚੜ੍ਹਦੀ ਕਲਾ ਦੇ ਵਿੱਚ ਗੁਰੂ ਦੇ ਭਾਣੇ 'ਚ। ਬਾਕੀ ਪ੍ਰਸ਼ਾਸਨ ਬਹੁਤ ਧੱਕਾ ਕਰਦਾ ਪਿਆ। ਮੈਂ ਭਗਵੰਤ ਮਾਨ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਤੂੰ ਸਾਡੇ ਨਾਲ ਇੰਨਾ ਧੱਕਾ ਕਿਉਂ ਕਰਦਾ ਪਿਆ? ਅਸੀਂ ਕੀ ਗੁਨਾਹ ਕੀਤੇ ਆ? NSA ਕੱਟ ਕੇ ਵੀ ਉੱਥੋਂ ਆ ਗਏ ਆ। ਹੁਣ 307 ਦਾ ਸਾਡੇ ਉੱਤੇ ਪਰਚਾ ਹੈ ਤੇ ਸਾਡੇ ਨਾਲ ਐਡਾ ਵੱਡੇ ਧੱਕਾ ਸਾਡੇ ਨਾਲ ਪ੍ਰਸ਼ਾਸਨ ਕਰਦਾ ਪਿਆ ਹੈ। ਤੇ ਇਹ ਗੁਲਾਮਾਂ ਦੀ ਨਿਸ਼ਾਨੀ, ਅਸੀਂ ਗੁਲਾਮ ਆ, ਤੇ ਬਹੁਤ ਮਾੜੀ ਗੱਲ ਹੈ ਕਿ ਯਾਰ ਇਹ ਸਾਡੇ ਨਾਲ ਐਡਾ ਸਰਕਾਰ ਧੱਕਾ ਕਰਦੀ ਪਈ। ਮੈਂ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਕੁਲਦੀਪ ਸਿੰਘ ਗੜਗੱਜ ਨੂੰ, ਕਿ ਤੁਹਾਨੂੰ ਵੀ ਇਸ ਗੁਰੂ ਘਰ ਨਹੀਂ ਜਾਣ ਦਿੰਦੇ ਪਏ, ਸਾਡੇ ਨਾਲ ਬਹੁਤ ਧੱਕਾ ਹੁੰਦਾ ਪਿਆ, ਤੁਹਾਨੂੰ ਇਸ ਮਸਲੇ ਤੇ ਐਕਸ਼ਨ ਲੈਣਾ ਚਾਹੀਦਾ। ਮੈਂ ਤੁਹਾਡਾ ਪ੍ਰਧਾਨ ਮੰਤਰੀ ਬਾਜੇਕੇ ਬਠਿੰਡਾ ਜੇਲ੍ਹ ਚੋਂ ਬੋਲਦਾ। ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੱਲ੍ਹ ਦੀ ਅਸੀਂ ਭੁੱਖ ਹੜਤਾਲ ਮੈਂ ਸ਼ੁਰੂ ਕੀਤੀ ਹੈ। ਇਹ ਸਾਡੇ ਇਹਨਾਂ ਨੇ ਗੁਪਤ ਕੈਮਰੇ ਇਹਨਾਂ ਸਾਡੇ ਖੁਰਿਆਂ ਦੇ ਵਿੱਚ, ਬਾਥਰੂਮਾਂ ਦੇ ਵਿੱਚ ਵੀ ਲਾਤੇ ਬਠਿੰਡਾ ਜੇਲ੍ਹ ਵਾਲਿਆਂ ਨੇ, ਤੇ ਬਹੁਤ ਸਾਡੇ ਨਾਲ ਸਲੂਕ ਭੈੜਾ ਕਰਦੇ ਨੇ ਤੇ ਬਹੁਤ ਮਾੜਾ ਕਰਦੇ, ਤੇ ਨਾ ਸਾਨੂੰ ਗੁਰੂ ਘਰ ਵੀ ਨਹੀਂ ਜਾਣ ਦਿੰਦੇ। ਕਹਿੰਦੇ ਅਸੀਂ ਗੁਰੂ ਘਰ ਮੱਥਾ ਟੇਕਣ ਨਹੀਂ ਤੁਹਾਨੂੰ ਜਾਣ ਦੇਣਾ, ਨਾ ਗੁਰੂ ਘਰੇ ਜਾਣ ਦਿੰਦੇ ਆ। ਸਾਡੇ ਨਾਲ ਬਹੁਤ ਧੱਕਾ ਕਰਦੇ ਆ। ਤੇ ਅਸੀਂ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਕਿ ਸਿੱਖਾਂ ਦੇ ਵਿੱਚ ਭੁੱਖ ਹੜਤਾਲ ਦਾ ਇਹ ਕਿ ਨਹੀਂ ਰੱਖਣੀ ਚਾਹੀਦੀ, ਪਰ ਸਾਨੂੰ ਮਜਬੂਰੀ ਖਾਤਰ ਇੱਥੇ ਭੁੱਖ ਹੜਤਾਲ ਹੁਣ ਕੀ ਕਰੀਏ, ਰੱਖਣੀ ਪੈਣੀ ਹੈ। ਤੇ ਬਾਕੀ ਪੰਥ ਨੂੰ ਇਹ ਵੀ ਬੇਨਤੀ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ, ਸਾਰੇ ਸਾਡੇ ਸਿੰਘ ਇੱਥੇ ਚੜ੍ਹਦੀ ਕਲਾ ਦੇ ਵਿੱਚ ਗੁਰੂ ਦੇ ਭਾਣੇ 'ਚ। ਬਾਕੀ ਪ੍ਰਸ਼ਾਸਨ ਬਹੁਤ ਧੱਕਾ ਕਰਦਾ ਪਿਆ। ਮੈਂ ਭਗਵੰਤ ਮਾਨ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਤੂੰ ਸਾਡੇ ਨਾਲ ਇੰਨਾ ਧੱਕਾ ਕਿਉਂ ਕਰਦਾ ਪਿਆ? ਅਸੀਂ ਕੀ ਗੁਨਾਹ ਕੀਤੇ ਆ? NSA ਕੱਟ ਕੇ ਵੀ ਉੱਥੋਂ ਆ ਗਏ ਆ। ਹੁਣ 307 ਦਾ ਸਾਡੇ ਉੱਤੇ ਪਰਚਾ ਹੈ ਤੇ ਸਾਡੇ ਨਾਲ ਐਡਾ ਵੱਡੇ ਧੱਕਾ ਸਾਡੇ ਨਾਲ ਪ੍ਰਸ਼ਾਸਨ ਕਰਦਾ ਪਿਆ ਹੈ। ਤੇ ਇਹ ਗੁਲਾਮਾਂ ਦੀ ਨਿਸ਼ਾਨੀ, ਅਸੀਂ ਗੁਲਾਮ ਆ, ਤੇ ਬਹੁਤ ਮਾੜੀ ਗੱਲ ਹੈ ਕਿ ਯਾਰ ਇਹ ਸਾਡੇ ਨਾਲ ਐਡਾ ਸਰਕਾਰ ਧੱਕਾ ਕਰਦੀ ਪਈ। ਮੈਂ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਕੁਲਦੀਪ ਸਿੰਘ ਗੜਗੱਜ ਨੂੰ, ਕਿ ਤੁਹਾਨੂੰ ਵੀ ਇਸ ਗੁਰੂ ਘਰ ਨਹੀਂ ਜਾਣ ਦਿੰਦੇ ਪਏ, ਸਾਡੇ ਨਾਲ ਬਹੁਤ ਧੱਕਾ ਹੁੰਦਾ ਪਿਆ, ਤੁਹਾਨੂੰ ਇਸ ਮਸਲੇ ਤੇ ਐਕਸ਼ਨ ਲੈਣਾ ਚਾਹੀਦਾ। ਮੈਂ ਤੁਹਾਡਾ ਪ੍ਰਧਾਨ ਮੰਤਰੀ ਬਾਜੇਕੇ ਬਠਿੰਡਾ ਜੇਲ੍ਹ ਚੋਂ ਬੋਲਦਾ। ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੱਲ੍ਹ ਦੀ ਅਸੀਂ ਭੁੱਖ ਹੜਤਾਲ ਮੈਂ ਸ਼ੁਰੂ ਕੀਤੀ ਹੈ। ਇਹ ਸਾਡੇ ਇਹਨਾਂ ਨੇ ਗੁਪਤ ਕੈਮਰੇ ਇਹਨਾਂ ਸਾਡੇ ਖੁਰਿਆਂ ਦੇ ਵਿੱਚ, ਬਾਥਰੂਮਾਂ ਦੇ ਵਿੱਚ ਵੀ ਲਾਤੇ ਬਠਿੰਡਾ ਜੇਲ੍ਹ ਵਾਲਿਆਂ ਨੇ, ਤੇ ਬਹੁਤ ਸਾਡੇ ਨਾਲ ਸਲੂਕ ਭੈੜਾ ਕਰਦੇ ਨੇ ਤੇ ਬਹੁਤ ਮਾੜਾ ਕਰਦੇ ਤੇ ਨਾ ਸਾਨੂੰ ਗੁਰੂ ਘਰ ਵੀ ਨਹੀਂ ਜਾਣ ਦਿੰਦੇ। ਕਹਿੰਦੇ ਅਸੀਂ ਗੁਰੂ ਘਰ ਮੱਥਾ ਟੇਕਣ ਨਹੀਂ ਤੁਹਾਨੂੰ ਜਾਣ ਦੇਣਾ, ਨਾ ਗੁਰੂ ਘਰੇ ਜਾਣ ਦਿੰਦੇ ਆ। ਸਾਡੇ ਨਾਲ ਬਹੁਤ ਧੱਕਾ ਕਰਦੇ ਆ। ਤੇ ਅਸੀਂ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਕਿ ਸਿੱਖਾਂ ਦੇ ਵਿੱਚ ਭੁੱਖ ਹੜਤਾਲ ਦਾ ਇਹ ਕਿ ਨਹੀਂ ਰੱਖਣੀ ਚਾਹੀਦੀ, ਪਰ ਸਾਨੂੰ ਮਜਬੂਰੀ ਖਾਤਰ ਇੱਥੇ ਭੁੱਖ ਹੜਤਾਲ ਹੁਣ ਕੀ ਕਰੀਏ, ਰੱਖਣੀ ਪੈਣੀ ਹੈ। ਤੇ ਬਾਕੀ ਪੰਥ ਨੂੰ ਇਹ ਵੀ ਬੇਨਤੀ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ, ਸਾਰੇ ਸਾਡੇ ਸਿੰਘ ਇੱਥੇ ਚੜ੍ਹਦੀ ਕਲਾ ਦੇ ਵਿੱਚ ਗੁਰੂ ਦੇ ਭਾਣੇ 'ਚ। ਬਾਕੀ ਪ੍ਰਸ਼ਾਸਨ ਬਹੁਤ ਧੱਕਾ ਕਰਦਾ ਪਿਆ। ਮੈਂ ਭਗਵੰਤ ਮਾਨ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਤੂੰ ਸਾਡੇ ਨਾਲ ਇੰਨਾ ਧੱਕਾ ਕਿਉਂ ਕਰਦਾ ਪਿਆ? ਅਸੀਂ ਕੀ ਗੁਨਾਹ ਕੀਤੇ ਆ? NSA ਕੱਟ ਕੇ ਵੀ ਉੱਥੋਂ ਆ ਗਏ ਆ। ਹੁਣ 307 ਦਾ ਸਾਡੇ ਉੱਤੇ ਪਰਚਾ ਹੈ ਤੇ ਸਾਡੇ ਨਾਲ ਐਡਾ ਵੱਡੇ ਧੱਕਾ ਸਾਡੇ ਨਾਲ ਪ੍ਰਸ਼ਾਸਨ ਕਰਦਾ ਪਿਆ ਹੈ। ਤੇ ਇਹ ਗੁਲਾਮਾਂ ਦੀ ਨਿਸ਼ਾਨੀ, ਅਸੀਂ ਗੁਲਾਮ ਆ ਤੇ ਬਹੁਤ ਮਾੜੀ ਗੱਲ ਹੈ ਕਿ ਯਾਰ ਇਹ ਸਾਡੇ ਨਾਲ ਐਡਾ ਸਰਕਾਰ ਧੱਕਾ ਕਰਦੀ ਪਈ। ਮੈਂ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਕੁਲਦੀਪ ਸਿੰਘ ਗੜਗੱਜ ਨੂੰ, ਕਿ ਤੁਹਾਨੂੰ ਵੀ ਐਸ ਗੁਰੂ ਘਰ ਨਹੀਂ ਜਾਣ ਦਿੰਦੇ ਪਏ, ਸਾਡੇ ਨਾਲ ਬਹੁਤ ਧੱਕਾ ਹੁੰਦਾ ਪਿਆ, ਤੁਹਾਨੂੰ ਇਸ ਮਸਲੇ ਤੇ ਐਕਸ਼ਨ ਲੈਣਾ ਚਾਹੀਦਾ।